ਤੁਸੀਂ ਗੱਲ ਹੀ ਨਹੀਂ ਕਰਨ ਦਿੰਦੇ ਤੇ ਐਮਐਲਏ ਸਾਹਿਬ।
ਗੱਲ ਕਰਾਵਾਂਗੇ, ਕੱਲ ਜਾਓ ਨਾ ਕੋਠੀ।
ਹੱਦ ਹੋ ਗਈ, ਕੋਠੀ ਹੈ, ਹੱਦ ਹੋ ਗਈ। ਮੇਰੇ ਘਰ ਆਏ, ਗੱਲ ਨਹੀਂ ਕਰਨੀ ਮੈਂ।
ਭਾਈ ਬੈਠੋ।
ਕੰਮ ਕਰਕੇ ਵਹਾਣਾ ਸਾਡੇ ਕੋਲ ਕੰਮ ਕ੍ਰੈਡਿਟ। ਸਰ, ਇੱਕ ਮਿੰਟ, ਮੇਰੇ ਘਰ ਅੱਗੇ ਤੁਸੀਂ ਨਹੀਂ ਬੈਠਦੇ ਰਹੇ।
ਭਾਜੀ, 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 ਇੱਕ ਮਿੰਟ। ਆਲੋ ਭਾਜੀ, ਆ ਜਾਓ। ਮੁਕੇਸ਼।
ਬੇਟੀ।
ਆਓ ਜੀ, ਆਓ, ਆਓ, ਆਓ।
ਹੋ ਜਾਓ ਪਿੱਛੇ, ਹੋ ਜਾਓ। ਆ ਬੇਟੀ ਦੀ ਫੋਟੋ।
ਥੋੜਾ ਪਿੱਛੇ ਜਾਓ।
ਆਓ ਜੀ, ਆਓ, ਅੰਦਰ, ਅੰਦਰ, ਅੰਦਰ ਆਓ। ਤੁਸੀਂ ਗੱਲ ਹੀ ਨਹੀਂ ਕਰਨ ਦਿੰਦੇ ਤੇ ਐਮਐਲਏ ਸਾਹਿਬ।
ਗੱਲ ਕਰਾਵਾਂਗੇ, ਕੱਲ ਜਾਓ ਨਾ ਕੋਠੀ।
ਹੱਦ ਹੋ ਗਈ, ਕੋਠੀ ਹੈ, ਹੱਦ ਹੋ ਗਈ। ਮੇਰੇ ਘਰ ਆਏ, ਗੱਲ ਨਹੀਂ ਕਰਨੀ ਮੈਂ।
ਭਾਈ ਨੂੰ ਬੁਲਾ ਕੇ ਲਿਆ, ਵੱਡੇ ਇਸ ਇਲਾਕੇ ਦੇ ਵਿੱਚ ਪਰਸਨਲੀ ਲੜਾ ਲਹਿਰਾ ਬਹੁਤੀ ਵੋਟ ਕੰਮ ਕਰਕੇ ਵਹਾਣਾ। ਸਾਡਾ ਇੱਕੋ ਕੰਮ, credit must go to the party. ਹਾਂਜੀ। ਇੱਕ ਮੇਰੇ ਵਾਈਫ ਨੂੰ ਮੈਨੂੰ ਮਿਲਣਾ ਤੇ
ਤੁਹਾਡੀ
ਸਟੈਂਡ ਹੋ ਕੇ।
ਜ਼ਿਲ੍ਹੇ ਨੂੰ ਬਹੁਤ ਜ਼ਰੂਰਤ ਹੈ ਤੇ ਮੋਦੀ ਸਾਹਿਬ ਦੇ ਹੈਗੇ ਆ, ਕੋਸ਼ਿਸ਼ ਕਰਾਂਗੇ ਕਿ ਤੁਹਾਡਾ ਕੋਸ਼ਿਸ਼ ਕੀ ਜ਼ੋਰ ਲਾਵਾਂਗੇ ਕਿ ਤੁਸੀਂ ਤੁਹਾਡੀ ਜਿੱਤ ਹੋਵੇ ਤੇ ਪਰਮਾਤਮਾ ਤੁਹਾਡੀ ਕਾਮਯਾਬੀ ਬਣਾਏ ਤੇ ਉੱਪਰ ਜਾ ਕੇ ਤੁਸੀਂ ਅੰਮ੍ਰਿਤਸਰ ਦਾ
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਬਹੁਤ ਦਿਲ ਖੁਸ਼ ਹੋਇਆ ਆਪਣੀ ਫੈਮਿਲੀ ਨਾਲ ਮਿਲ ਕੇ। ਅਸੀਂ ਸਾਰਿਆਂ ਨੇ ਮੋਦੀ ਸਾਹਿਬ ਲਈ ਤੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ ਕੰਮ ਕਰਨਾ।
ਕਿਹੜਾ ਹਲਕਾ ਪੈਂਦਾ ਔਰ ਜਿਹੜਾ 1 ਜੂਨ ਨੂੰ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ, ਉਹਨਾਂ ਬਾਰੇ ਕੀ?
ਅੰਮ੍ਰਿਤਸਰ ਕੇਂਦਰੀ ਹਲਕੇ ਦੇ ਵਿੱਚ ਇਹ ਡੈਮਗਨ ਮੰਡਲ ਦਾ ਪ੍ਰੋਗਰਾਮ ਸੀ। ਮੈਂ ਵਿਕਾਸ ਸ਼ਰਮਾ, ਮੇਰੇ ਘਰ ਦੇ ਵਿੱਚ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਸੀ। ਨਵੇਂ ਕੋਟ ਤੋਂ ਸੰਧੂ ਸਾਹਿਬ ਦਾ ਪੈਦਲ ਮਾਰਚ ਸੀਗਾ, ਜਿਹੜਾ ਮੈਨੂੰ ਪਾਰਟੀ ਦਾ ਆਦੇਸ਼ ਹੋਇਆ ਸੀਗਾ, ਜ਼ਿਲ੍ਹੇ ਕਾਰਜਕਾਰੀ ਦਾ ਮਨੀਸ਼ ਜੀ ਦਾ, ਤਰਨ ਜੀ ਦਾ ਖਾਸ ਕਰਕੇ ਆਦੇਸ਼ ਹੋਇਆ ਸੀ ਕਿ ਤੁਸੀਂ ਆਪਣੇ ਘਰ ਦੇ ਵਿੱਚ ਸਮਾਪਨ ਕਰਨਾ। ਤੇ ਮੈਂ ਮੇਰੀ ਟੀਮ ਦੇ ਜਿਹੜੇ ਜਿੰਨੇ ਮੈਂਬਰ ਨੇ, ਡਾਕਟਰ ਜਸਪਾਲ ਜੀ ਮੇਰੇ ਯੁਵਾ ਮੋਰਚਾ ਦੇ ਪ੍ਰੈਜ਼ੀਡੈਂਟ ਨੇ ਜੀ ਇਸ ਮੰਡਲ ਦੇ, ਡਾਕਟਰ ਦੀਪਕ ਜੀ ਮੇਰੇ ਭਰਾ ਨੇ, ਮੇਰੇ ਪਰਿਵਾਰ ਦੇ, ਮੇਰੇ ਮਹੱਲੇ ਦੇ ਜਿੰਨੇ ਸਾਥੀ, ਮੇਰੀ ਸੁਸਾਇਟੀ ਦੇ ਸਾਥੀ, ਯਸ਼ਦੇਵ ਡੋਗਰਾ ਜੀ, ਸਰਦਾਰ ਬਲਬੀਰ ਸਿੰਘ ਜੀ, ਧਵਨ ਸਾਹਿਬ, ਟਹਿਲ ਸਿੰਘ ਜੀ ਇਸ ਮੰਡਲ ਦੇ ਪ੍ਰਧਾਨ ਤੇ ਸਾਰੇ ਮੇਰੇ ਇਲਾਕਾ ਨਿਵਾਸੀ ਜਿਨ੍ਹਾਂ ਨੇ ਇੱਥੇ ਆਣ ਕੇ ਮੇਰੀ ਸ਼ਾਨ ਵਧਾਈ ਹੈ। ਤੇ ਪਾਰਟੀ ਦੀ ਇਲੈਕਸ਼ਨ ਦੇ ਪ੍ਰਤੀ ਜ਼ਿੰਮੇਵਾਰੀ ਦੇਖੋ ਜੀ, ਅਸੀਂ ਤੇ ਇੱਕ ਸਿਪਾਹੀ ਹਾਂ। ਅਸੀਂ ਪਾਰਟੀ ਦੀ ਸੇਵਾ ਸ਼ੁਰੂ ਤੋਂ ਹੀ ਕਰਦੇ ਆਏ। ਬਾਈ ਬੋਰਨ ਅਸੀਂ ਜਨਸੰਘੀ ਹਾਂ ਜੀ, ਅਸੀਂ ਉਹਨਾਂ ਦੀ ਸੇਵਾ ਕਰਦੇ ਆਏ। ਫੈਸਲਾ ਲੋਕਾਂ ਨੇ ਕਰਨਾ। ਕੈਂਡੀਡੇਟ ਜਿਹੜੇ ਹੈਗੇ ਨੇ, ਚਾਰ ਕੈਂਡੀਡੇਟ, ਸੰਧੂ ਸਾਹਿਬ ਨੇ, ਧਾਲੀਵਾਲ ਸਾਹਿਬ ਨੇ, ਜੋਸ਼ੀ ਸਾਹਿਬ ਨੇ, ਔਜਲਾ ਜੀ ਨੇ। ਕਾਰਜਸ਼ੈਲੀ ਸਭ ਦੀ ਸਭ ਨੇ ਵੇਖੀ ਹੈ। ਮੇਨ ਕੰਮ ਜਿਹੜਾ ਆਪਾਂ ਇਹ ਵੇਖਣਾ ਕਿ ਪੰਜਾਬ ਕੀ ਆਪਾਂ ਸਾਡੇ ਬੱਚੇ ਨੌਕਰੀ ਕਰਨ ਵਾਸਤੇ ਸਾਊਥ ਦੇ ਵਿੱਚ ਜਾਣ, ਬੰਗਲੌਰ ਜਾਣ, ਮੱਧ ਪ੍ਰਦੇਸ਼ ਜਾਣ, ਪੂਨੇ ਜਾਣ, ਕੋਈ ਇਹੋ ਜਿਹਾ ਸਿਸਟਮ ਬਣੇ ਪੰਜਾਬ ਦੇ ਵਿੱਚ, ਕੋਈ ਇਹੋ ਜਿਹਾ ਕੈਂਡੀਡੇਟ ਜਿਤਾਈਏ ਆਪਾਂ। ਸਾਡੀ ਇਹ ਜਿਹੜੀ ਪਨੀਰੀ ਹੈ, ਜਿਹੜੇ ਬੱਚੇ ਆ, ਜਿਹੜੇ ਮਾਂ-ਬਾਪ ਯੂਨੀਵਰਸਿਟੀਆਂ 'ਚ ਪੜ੍ਹਾਉਂਦੇ ਨੇ ਬੀਟੈਕ ਕਰਨ ਵਾਸਤੇ ਜਾਂ ਕੋਈ ਹੋਰ ਜਿਹੜੇ ਕੋਰਸਿਸ ਕਰਨ ਵਾਸਤੇ, ਜਿਨ੍ਹਾਂ ਨੂੰ ਮੈਟ੍ਰਿਕ ਤੋਂ ਬਾਅਦ ਪਹਿਲੇ ਆਪਣੇ ਘਰੋਂ ਬਾਹਰ ਰਹਿਣਾ ਪੈਂਦਾ 4-5 ਸਾਲ ਵਾਸਤੇ, ਫਿਰ ਨੌਕਰੀ ਵਾਸਤੇ ਵੀ ਉਹਨਾਂ ਨੂੰ ਸਦੈਵ ਹੀ ਹਿੰਦੁਸਤਾਨ ਦੇ ਦੂਸਰੇ ਕੋਨਿਆਂ 'ਚ ਜਾਂ ਬਾਹਰਲੇ ਪਾਸੇ ਜਾਣਾ ਪੈਂਦਾ। ਸਿਸਟਮ ਕੋਈ ਇਸ ਤਰ੍ਹਾਂ ਦਾ ਬਣਾਈਏ, ਰਿਕੁਐਸਟ ਕਰੀਏ, ਮੋਦੀ ਸਾਹਿਬ ਨੂੰ ਕਰੀਏ ਜਾਂ ਆਉਣ ਵਾਲੀ ਜਿਹੜੀ ਵੀ ਸਰਕਾਰ ਬਣਦੀ ਤੇ ਕੈਂਡੀਡੇਟ ਉਹ ਚੁਣੀਏ ਜਿਹੜਾ ਇਹ ਕੰਮ ਕਰਵਾ ਸਕਦਾ ਹੈ। ਸਭ ਤੋਂ ਇੰਪੋਰਟੈਂਟ ਕੰਮ। ਦੂਸਰਾ, ਤਨ ਮਨ ਧਨ ਦੇ ਨਾਲ ਆਪਾਂ ਸੰਗਠਨ ਦਾ ਕੰਮ ਕਰਾਂਗੇ, ਇਹ ਇਲਾਕੇ ਨੂੰ ਜਿਤਾ ਕੇ ਭੇਜਾਂਗੇ, ਪੂਰਾ ਪਰਚਮ ਲਹਿਰਾਵਾਂਗੇ। ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਇਸ ਇਲਾਕੇ ਤੋਂ ਜਿੱਤਣ ਦੀ ਆਪਾਂ ਤੁਹਾਨੂੰ ਅਸ਼ੋਰਡ ਕਰਦੇ ਆ। ਪੂਰਾ ਮਾਣ ਆ ਮੈਨੂੰ ਆਪਣੇ ਇਲਾਕੇ ਦੇ ਲੋਕਾਂ ਦੇ ਉੱਤੇ, ਆਪਣੇ ਵੋਟਰਾਂ ਦੇ ਉੱਤੇ, ਸਪੋਰਟਰਾਂ ਦੇ ਉੱਤੇ, ਮਾਵਾਂ ਭੈਣਾਂ ਦੇ ਉੱਤੇ, ਆਪਣੇ ਸਾਥੀਆਂ ਦੇ ਉੱਤੇ ਪੂਰਾ ਪੂਰਾ ਮਾਣ ਆ ਮੈਨੂੰ। ਭਾਰਤੀ ਜਨਤਾ ਪਾਰਟੀ ਦੇ ਵਿੱਚ ਕੋਈ ਵਿਅਕਤੀ ਵਿਸ਼ੇਸ਼ ਨਹੀਂ ਹੁੰਦਾ, ਕੋਈ ਅਹੁਦਾ ਨਹੀਂ ਹੁੰਦਾ ਅਲੱਗ ਤੌਰ ਤੇ। ਹਾਂ, ਡਿਊਟੀਜ਼ ਹਰ ਬੰਦਾ ਨਿਭਾਉਂਦਾ ਆਪਣੀ, ਉਹਦੇ ਵਿੱਚ ਇੱਕ ਕਾਰਜਕਰਤਾ ਦੇ ਤੌਰ ਦੇ ਉੱਤੇ ਸਾਰੇ ਲੱਗੇ ਹੋਏ। ਐਸੇ ਏਰੀਆ ਦੇ ਵਿੱਚੋਂ ਦੋ ਵਾਰ ਤੋਂ ਇਲੈਕਸ਼ਨ ਲੜੇ ਤਰਨਜੋਤ ਜੀ, ਅੱਜ ਦੇਖੋ ਕਿਹੜੀ ਜਗ੍ਹਾ ਤੇ ਪਹੁੰਚੇ। ਇੱਕ ਕਾਰਜਕਰਤਾ ਦੇ ਤੌਰ ਤੇ ਉਹਨਾਂ ਦਾ ਇੱਕ ਬੜਾ ਵੱਡਾ ਯੋਗਦਾਨ ਹੈ ਇਸ ਇਲਾਕੇ ਨੂੰ, ਇਸ ਸ਼ਹਿਰ ਨੂੰ। ਬਸ਼ਰਤੇ ਇਹ ਗੱਲ ਹੈਗੀ ਹੈ ਕਿ ਬਾਕੀ ਵੀ ਜਿੰਨੇ ਸਾਡੀ ਲੀਡਰਸ਼ਿਪ ਹੈਗੀ, ਮੈਂ ਪੂਰੀ ਆਪ ਦੇ ਵੱਲੋਂ ਜਿੰਨੇ ਵੀ ਮੇਰੇ ਇਲਾਕੇ ਦੇ ਕਾਰਜਕਰਤਾ ਹੈਗੇ ਨੇ, ਮਹਿਲਾ ਵਿੰਗ ਵਾਲੇ ਹੈਗੇ ਨੇ, ਯੂਥ ਵਿੰਗ ਵਾਲੇ ਹੈਗੇ ਨੇ, ਸੀਨੀਅਰ ਸਿਟੀਜ਼ਨ ਵਿੰਗ ਵਾਲੇ ਹੈਗੇ ਨੇ, ਉਹਨਾਂ ਨੂੰ ਇਹ ਜ਼ਰੂਰ ਕਹਾਂਗਾ ਕਿ ਆਪਾਂ ਸਾਰੇ ਇਸ ਵਾਰੀ ਹਮਲਾ ਮਾਰ ਕੇ ਤੇ ਵੱਧ ਤੋਂ ਵੱਧ ਵੋਟਾਂ ਦੇ ਨਾਲ ਆਪਣਾ ਆਪਣਾ ਏਰੀਏ ਤੋਂ ਜਿਤਾ ਕੇ ਭੇਜੀਏ।
ਕੀ ਨਾਂ ਔਰ ਜਿਹੜੀਆਂ ਚੋਣਾਂ ਆ ਰਹੀਆਂ 1 ਤਰੀਕ ਨੂੰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ doctor Jaspal Singh Arora, youth division president, Kaimganj Mandal. BJP ਦਾ ਬੜਾ ਸਿੱਧਾ ਸਿੱਧਾ ਸੰਦੇਸ਼ ਹੈ, ਜਿੱਥੇ ਸਾਡਾ ਯੂਥ USA ਦੀ ਧਰਤੀ ਤੇ, ਯੂਕੇ ਜਾਂ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂਦਾ ਪਿਆ, ਉਹਨਾਂ ਦਾ ਸਿੱਧਾ ਇੱਕ ਸੰਦੇਸ਼ ਹੈ ਕਿ ਇੱਕ USA ਦੀ ਧਰਤੀ ਤੋਂ ਭੇਜਿਆ ਇੱਕ ਕੈਂਡੀਡੇਟ ਜੋ ਅੱਜ ਅੰਮ੍ਰਿਤਸਰ ਦੀ ਚੋਣ ਲੜ ਰਿਹਾ। ਇਹ ਸਾਫ਼ ਸੰਦੇਸ਼ ਹੈਗਾ ਕਿ ਆਪਾਂ ਇੱਥੋਂ ਦੇ ਯੂਥ ਨੂੰ ਇੱਥੇ ਰੋਕਾਂਗੇ ਤਾਂ ਕਿ ਇੱਥੋਂ ਦਾ ਯੂਥ ਵਿਦੇਸ਼ਾਂ ਦੇ ਵਿੱਚ ਜਾ ਕੇ ਜੋ ਆਪਣਾ ਸਮਾਂ, ਆਪਣਾ ਪੈਸਾ ਬਰਬਾਦ ਕਰ ਰਹੇ ਨੇ, ਉਹ ਸਾਰਾ ਦੇਸ਼ ਦੇ ਵਿੱਚ ਸੇਵ ਕੀਤਾ ਜਾਵੇ, ਯੂਥ ਨੂੰ ਇੱਥੇ ਹੀ ਐਜੂਕੇਸ਼ਨ ਦਿੱਤੀ ਜਾਵੇ, ਇੱਥੇ ਕੰਮ ਕਾਰ ਦਿੱਤੇ ਜਾਵੇ। ਇਹ ਸਾਫ਼ ਸੁਥਰਾ ਸੰਦੇਸ਼ ਬੀਜੇਪੀ ਦਾ ਹੈਗਾ। ਵਿਦੇਸ਼ਾਂ ਦੀ ਧਰਤੀ ਤੋਂ, ਅਮਰੀਕਾ ਵਰਗੇ ਦੇਸ਼ ਦੇ ਵਿੱਚੋਂ, USA ਦੇ ਵਿੱਚੋਂ ਇੱਕ ਕੈਂਡੀਡੇਟ ਬੀਜੇਪੀ ਨੇ ਚੁਣ ਕੇ ਅੰਮ੍ਰਿਤਸਰ ਦੀ ਧਰਤੀ ਤੇ ਅੰਮ੍ਰਿਤਸਰ ਦੇ ਲੋਕਾਂ ਦੀ ਸੇਵਾ ਲਈ ਭੇਜਿਆ, ਉਹ ਸਾਫ਼ ਸੰਦੇਸ਼ ਇਹੀ ਹੈ ਜੀ।
ਆਮ ਤੌਰ ਤੇ ਦੇਖਿਆ ਜਾਏ ਜਿੰਨੀਆਂ ਪਾਰਟੀਆਂ ਹੁੰਦੀਆਂ, ਕੈਂਡੀਡੇਟ ਬਾਹਰੋਂ ਆਉਂਦੇ, ਕੀ ਇਹਨਾਂ ਨੂੰ ਲੋਕਲ ਤੇ ਕੋਈ ਉਮੀਦਵਾਰ ਨਹੀਂ ਲੱਭਦਾ?
ਦੇਖੋ, ਲੋਕਲ ਜਦੋਂ ਵੀ
ਸੇਵਾ ਸਾਰੇ ਆਮ ਤੌਰ ਤੇ ਲੋਕਲ ਸੇਵਾ ਹੀ ਕਰਦੇ ਨੇ ਤੇ ਜਦੋਂ ਟਿਕਟ ਦੇ ਦੀ ਵਾਰੀ ਉਦੋਂ ਬਾਹਰ ਦੇ ਲੈਂਦੇ ਨੇ।
ਜਦੋਂ ਵੀ ਅਸੀਂ ਲੋਕਾਂ ਦੇ ਵਿੱਚ ਵਿਊ ਦੇਖੀਦਾ ਨਾ, ਹਰ ਇੱਕ ਨੂੰ ਹੁੰਦਾ ਕਿ ਸਾਨੂੰ ਪੜ੍ਹਿਆ ਲਿਖਿਆ ਲੀਡਰ ਚਾਹੀਦਾ। ਤੇ ਦੇਖੋ, ਤਰਨਜੀਤ ਸਿੰਘ ਸੰਧੂ ਜੀ ਤੋਂ ਪੜ੍ਹਿਆ ਲਿਖਿਆ ਲੀਡਰ ਕੋਈ ਹੈਗਾ ਵੀ ਨਹੀਂ, ਤੇ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਇੰਨਾ ਪੜ੍ਹਿਆ ਲਿਖਿਆ ਲੀਡਰ ਲੱਭਣਾ ਵੀ ਕੋਈ ਨਹੀਂ, ਨਾ ਪੰਜਾਬ 'ਚ ਲੱਭਣਾ ਤੇ ਨਾ ਅੰਮ੍ਰਿਤਸਰ 'ਚ ਲੱਭਣਾ। ਤੇ ਉਹ ਵੀ ਅੰਮ੍ਰਿਤਸਰ ਦੀ ਧਰਤੀ ਤੋਂ ਹੀ ਹੈ, ਇੱਥੋਂ ਦਾ ਹੀ ਬਲੱਡ ਹੈ। ਤੇਜਾ ਸਿੰਘ ਸਮੁੰਦਰੀ ਜੀ ਦੇ ਪੋਤਰੇ ਨੇ ਤੇ ਉਹਨਾਂ ਦਾ ਪਿਛੋਕੜ, ਉਹਨਾਂ ਦਾ ਜਨਮ ਅੰਮ੍ਰਿਤਸਰ ਹੀ ਹੈ। ਤੇ ਜਦੋਂ ਇੰਨੀ ਉੱਪਰ, ਇੰਨੀ ਹਾਈ ਲੈਵਲ ਤੇ ਜਾਣਾ, ਤੇ ਉਹਦੇ ਲਈ ਸਾਨੂੰ ਇੱਥੋਂ ਤੱਕ ਪਹੁੰਚਣਾ ਪੈਂਦਾ।